ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਉਸ ਮਨੁੱਖਤਾ ਦੇ ਰਹਿਬਰ ਦੀ ਗੱਲ ਕਰਨ ਜਾ ਰਹੇ ਹਾਂ ਜਿਸ ਨੇ ਆਪਣੀ ਜ਼ਿੰਦਗੀ ਦੇ ਹਰ ਪਲ ਨੂੰ ਮਨੁੱਖਤਾ ਦੀ ਭਲਾਈ ਲਈ ਵਾਰ ਦਿੱਤਾ। ਇਹ ਕਹਾਣੀ ਹੈ ਭਗਤ ਪੂਰਨ ਸਿੰਘ ਜੀ ਦੀ, ਜਿਨ੍ਹਾਂ ਨੇ ਪਿਆਰ, ਸੇਵਾ ਤੇ ਪਰਉਪਕਾਰ ਦੀ ਇੱਕ ਜਿੰਦਾਬਾਦ ਮਿਸਾਲ ਕਾਇਮ ਕੀਤੀ। ਭਗਤ ਪੂਰਨ ਸਿੰਘ ਜੀ ਦਾ ਜਨਮ ਚਾਰ ਜੂਨ ਉੱਨੀ ਸੌ ਚਾਰ ਈਸਵੀ ਨੂੰ ਪਿਤਾ ਭਾਈ ਛਿੱਬੂ ਮੱਲ ਜੀ ਅਤੇ ਮਾਤਾ ਮਹਿਤਾਬ ਕੌਰ ਜੀ ਦੇ ਘਰ ਪਿੰਡ ਰਾਜੇਵਾਲ ਰੋਣੋ, ਤਹਿਸੀਲ ਖੰਨਾ, ਜ਼ਿਲ੍ਹਾ ਲੁਧਿਆਣਾ ਵਿੱਚ ਹੋਇਆ। ਭਗਤ ਪੂਰਨ ਸਿੰਘ ਜੀ ਦਾ ਪਹਿਲਾ ਨਾਂ ਰਾਮ ਜੀ ਦਾਸ ਸੀ। ਆਪ ਜੀ ਦੇ ਪਿਤਾ ਜੀ ਸ਼ਾਹੂਕਾਰ ਸਨ ਅਤੇ ਮਾਤਾ ਜੀ ਧਾਰਮਿਕ ਬਿਰਤੀ ਦੇ ਮਾਲਕ ਸਨ। ਆਪ ਜੀ ਦੇ ਰਹਿਮਦਿਲ ਅਤੇ ਪਰਉਪਕਾਰੀ ਜੋੜਾ ਬਣਨ ਵਿੱਚ ਆਪ ਜੀ ਦੀ ਮਾਤਾ ਦੀ ਉੱਤਮ ਸਿੱਖਿਆ ਦਾ ਬਹੁਤ ਵੱਡਾ ਹੱਥ ਸੀ। ਮੁੱਢਲੀ ਵਿੱਦਿਆ ਉਹਨਾਂ ਨੇ ਪਿੰਡ ਦੇ ਸਰਕਾਰੀ ਸੀਨੀਅਰ ਸਕੂਲ ਖੰਨਾ ਤੋਂ ਪ੍ਰਾਪਤ ਕੀਤੀ। ਦਸਵੀਂ ਜਮਾਤ ਵਿੱਚ ਪੜ੍ਹਦਿਆਂ ਹੀ ਅਚਾਨਕ ਆਪ ਜੀ ਦੇ ਪਿਤਾ ਜੀ ਦੀ ਮੌਤ ਹੋ ਗਈ ਤੇ ਘਰ ਵਿੱਚ ਗਰੀਬੀ ਨੇ ਡੇਰਾ ਲਾ ਲਿਆ। ਪਰ ਆਪ ਜੀ ਦੀ ਮਾਂ ਨੇ ਫਿਰ ਵੀ ਹੌਸਲਾ ਨਾ ਹਾਰਿਆ ਤੇ ਲੋਕਾਂ ਦੇ ਘਰਾਂ ਵਿੱਚ ਭਾਂਡੇ ਮਾਂਜ ਕੇ ਆਪ ਜੀ ਦੀ ਪੜ੍ਹਾਈ ਪੂਰੀ ਕਰਵਾਈ। ਭਗਤ ਪੂਰਨ ਸਿੰਘ ਜੀ ਦੇ ਜੀਵਨ ਵਿੱਚ ਕੁਝ ਘਟਨਾਵਾਂ ਅਜਿਹੀਆਂ ਘਟੀਆਂ ਜਿਨ੍ਹਾਂ ਕਾਰਨ ਉਹ ਭਗਤ ਵੀ ਬਣੇ, ਪੂਰਨ ਵੀ ਹੋਏ ਅਤੇ ਸਿੰਘ ਵੀ ਸਜੇ। ਇੱਕ ਵਾਰ ਆਪ ਜੀ ਫਤਿਹਗੜ੍ਹ ਸਾਹਿਬ ਦਰਸ਼ਨਾਂ ਲਈ ਗਏ ਤੇ ਉੱਥੋਂ ਦਾ ਇਤਿਹਾਸ ਜਾਣ ਕੇ ਬੜੇ ਪ੍ਰਭਾਵਿਤ ਹੋਏ। ਉਸੇ ਸਮੇਂ ਉੱਥੇ ਮਹਾਰਾਜਾ ਭੁਪਿੰਦਰ ਸਿੰਘ ਪਟਿਆਲਾ ਦਰਸ਼ਨਾਂ ਲਈ ਆਇਆ ਤੇ ਉਸ ਦੀ ਸ਼ਾਨੋ ਸ਼ੌਕਤ ਤੇ ਉਸ ਨਾਲ ਆਏ ਸਿੱਖਾਂ ਦੇ ਪਹਿਰਾਵੇ ਤੇ ਚੜ੍ਹਦੀ ਕਲਾ ਨੇ ਆਪ ਜੀ ਦੇ ਮਨ ਉੱਪਰ ਗਹਿਰਾ ਅਸਰ ਪਾਇਆ ਤੇ ਆਪ ਜੀ ਨੇ ਸਿੱਖੀ ਧਾਰਨ ਕਰਨ ਦਾ ਫੈਸਲਾ ਕਰ ਲਿਆ। ਇਸ ਤੋਂ ਇਲਾਵਾ ਉਸ ਸਮੇਂ ਗੁਰਦੁਆਰਾ ਸੁਧਾਰ ਲਹਿਰ ਦੌਰਾਨ ਸਿੱਖਾਂ ਲਈ ਕੀਤੀਆਂ ਗਈਆਂ ਕੁਰਬਾਨੀਆਂ ਦਾ ਵੀ ਆਪ ਜੀ ਉੱਪਰ ਡੂੰਘਾ ਅਸਰ ਹੋਇਆ। ਆਪ ਜੀ ਨੌਕਰੀ ਦੀ ਤਲਾਸ਼ ਵਿੱਚ ਲਾਹੌਰ ਗਏ ਤੇ ਉੱਥੇ ਗੁਰਦੁਆਰਾ ਡੇਰਾ ਸਾਹਿਬ ਰੁਕੇ, ਪਰ ਉੱਥੋਂ ਸਿੱਖੀ ਦਾ ਅਜਿਹਾ ਰੰਗ ਲੱਗਾ ਕਿ ਉੱਥੇ ਹੀ ਸੇਵਾ ਕਰਨੀ ਸ਼ੁਰੂ ਕਰ ਦਿੱਤੀ ਤੇ ਲਗਾਤਾਰ ਚੌਵੀ ਸਾਲ ਉੱਥੇ ਹੀ ਸੇਵਾ ਵਿੱਚ ਜੁਟੇ ਰਹੇ। ਆਪ ਜੀ ਸਾਰਾ ਦਿਨ ਲੰਗਰ ਵਰਤਾਉਣ, ਸਾਫ਼ ਸਫਾਈ ਅਤੇ ਬਰਤਨ ਧੋਣ ਦੀ ਸੇਵਾ ਵਿੱਚ ਬਤੀਤ ਕਰ ਦਿੰਦੇ ਤੇ ਜੇ ਕਿਤੇ ਬਾਹਰ ਨਿਕਲਦੇ ਤਾਂ ਰਸਤੇ ਵਿੱਚ ਪਏ ਹੋਏ ਪੱਥਰ, ਰੋੜੇ ਤੇ ਕਿੱਲ ਕੰਡੇ ਆਦਿ ਚੁੱਕ ਕੇ ਪਾਸੇ ਸੁੱਟਦੇ ਜਾਂਦੇ ਤਾਂ ਕਿ ਉਹ ਕਿਸੇ ਰਾਹੀ ਪਾਂਧੀ ਨੂੰ ਦੁੱਖ ਤਕਲੀਫ ਦੇਣ ਦਾ ਕਾਰਨ ਨਾ ਬਣਨ। ਆਪ ਜੀ ਰੋਜ਼ਾਨਾ ਕੁਝ ਸਮਾਂ ਲਾਇਬ੍ਰੇਰੀ ਵਿੱਚ ਵੀ ਬਤੀਤ ਕਰਦੇ, ਜਿੱਥੇ ਉਹ ਗੁਰਮਤਿ ਸਾਹਿਤ ਦਾ ਅਧਿਐਨ ਕਰਨ ਦੇ ਨਾਲ-ਨਾਲ ਕੁਝ ਨਾ ਕੁਝ ਲਿਖਦੇ ਵੀ ਰਹਿੰਦੇ। ਉੱਨੀ ਸੌ ਚੌਂਤੀ ਈਸਵੀ ਨੂੰ ਗੁਰਦੁਆਰਾ ਡੇਰਾ ਸਾਹਿਬ ਵਿਖੇ ਗੁਰਦੁਆਰੇ ਦੇ ਬੂਹੇ ਅੱਗੇ ਕੋਈ ਲੂਲੇ ਤੇ ਗੂੰਗੇ ਬੱਚੇ ਨੂੰ ਛੱਡ ਗਿਆ। ਗੁਰਦੁਆਰਾ ਸਾਹਿਬ ਦੀ ਕਮੇਟੀ ਨੇ ਇਹ ਬੱਚਾ ਸੇਵਾ ਸੰਭਾਲ ਲਈ ਆਪ ਜੀ ਨੂੰ ਸੌਂਪ ਦਿੱਤਾ। ਆਪ ਜੀ ਨੇ ਉਸ ਬੱਚੇ ਦੀ ਸਾਂਭ ਸੰਭਾਲ ਇੰਨੇ ਪ੍ਰੇਮ ਅਤੇ ਲਗਨ ਨਾਲ ਕੀਤੀ ਕਿ ਕੋਈ ਮਾਂ ਪਿਓ ਵੀ ਆਪਣੇ ਬੱਚੇ ਦੀ ਨਾ ਕਰ ਸਕੇ। ਆਪ ਜੀ ਉਸ ਨੂੰ ਬਹੁਤ ਪਿਆਰ ਕਰਦੇ ਤੇ ਉਸ ਦਾ ਨਾਮ ਹੀ ਪਿਆਰਾ ਸਿੰਘ ਰੱਖ ਦਿੱਤਾ। ਆਪ ਜੀ ਨੇ ਉਸ ਬੱਚੇ ਨੂੰ ਚੌਦਾਂ ਸਾਲ ਮੋਢਿਆਂ ਉੱਤੇ ਚੁੱਕ ਕੇ ਘੁਮਾਇਆ ਅਤੇ ਵੱਡਾ ਕੀਤਾ।
ਪਿੰਗਲਵਾੜਾ ਸੰਸਥਾ ਦਾ ਮੁੱਢ ਉਦੋਂ ਹੀ ਵੱਜ ਗਿਆ ਸੀ ਜਦੋਂ ਆਪ ਜੀ ਨੇ ਪਿਆਰਾ ਸਿੰਘ ਨੂੰ ਆਪਣੀ ਗੋਦ ਵਿੱਚ ਲੈ ਕੇ ਉਸ ਦੀ ਸਾਂਭ ਸੰਭਾਲ ਕਰਨੀ ਸ਼ੁਰੂ ਕਰ ਦਿੱਤੀ। ਪਰ ਉਸ ਸਮੇਂ ਕਿਸੇ ਨੂੰ ਚਿੱਤ ਚੇਤਾ ਵੀ ਨਹੀਂ ਸੀ ਕਿ ਇਹ ਭਗਤ ਪੂਰਨ ਸਿੰਘ ਇੱਕ ਪਿਆਰਾ ਸਿੰਘ ਨੂੰ ਨਹੀਂ ਬਲਕਿ ਇੱਕ ਅਜਿਹੀ ਮਹਾਨ ਸੰਸਥਾ ਬਣਾਏਗਾ ਜਿੱਥੇ ਪਿਆਰਾ ਸਿੰਘ ਵਰਗੇ ਹਜ਼ਾਰਾਂ ਬੱਚਿਆਂ ਦੀ ਸਾਂਭ ਸੰਭਾਲ ਅਤੇ ਪਾਲਣ ਪੋਸ਼ਣਾ ਹੋਏਗੀ। ਉੱਨੀ ਸੌ ਸੰਤਾਲੀ ਈਸਵੀ ਵਿੱਚ ਜਦੋਂ ਦੇਸ਼ ਦੀ ਵੰਡ ਹੋਈ ਤਾਂ ਭਗਤ ਪੂਰਨ ਸਿੰਘ ਜੀ ਨੇ ਉਹ ਕਤਲੇਆਮ ਆਪਣੀ ਅੱਖੀਂ ਵੇਖੀ। ਭਗਤ ਪੂਰਨ ਸਿੰਘ ਜੀ ਸ਼ਰਨਾਰਥੀਆਂ ਦੇ ਨਾਲ ਪਿਆਰਾ ਸਿੰਘ ਨੂੰ ਮੋਢੇ ਚੁੱਕ ਅੰਮ੍ਰਿਤਸਰ ਆ ਗਏ। ਉਹਨਾਂ ਨੂੰ ਇਹ ਵੇਖ ਕੇ ਬੜਾ ਦੁੱਖ ਹੋਇਆ ਕਿ ਅਜਿਹੇ ਵਿਖੜੇ ਸਮੇਂ ਵਿੱਚ ਜ਼ਖਮੀ, ਲੂਲੇ, ਲੰਗੜੇ, ਬੇਸਹਾਰਾ ਤੇ ਰੋਗੀ ਸ਼ਰਨਾਰਥੀਆਂ ਦਾ ਹਾਲ ਪੁੱਛਣ ਵਾਲਾ ਕੋਈ ਨਹੀਂ ਹੈ। ਆਪ ਜੀ ਨੇ ਆਪਣੀ ਸਮਰੱਥਾ ਦੇ ਮੁਤਾਬਕ ਸਭ ਦੀ ਸੇਵਾ ਸੰਭਾਲ ਕਰਨ ਦਾ ਯਤਨ ਕੀਤਾ। ਆਪ ਜੀ ਨੇ ਪਹਿਲਾਂ ਖਾਲਸਾ ਕਾਲਜ ਦੇ ਸਾਹਮਣੇ ਤੰਬੂ ਕੱਢ ਕੇ ਅਪਾਹਜਾਂ ਤੇ ਬੇਸਹਾਰਾ ਲੋਕਾਂ ਨੂੰ ਸੰਭਾਲਿਆ ਤੇ ਫਿਰ ਆਪ ਜੀ ਨੇ ਰੇਲਵੇ ਸਟੇਸ਼ਨ ਵਿੱਚ ਜਾ ਡੇਰੇ ਲਾਏ ਅਤੇ ਕੁਝ ਸਮਾਂ ਦਰਖਤਾਂ ਦੀ ਛਾਵੇਂ ਵੀ ਗੁਜ਼ਾਰਿਆ। ਹੌਲੀ-ਹੌਲੀ ਭਗਤ ਪੂਰਨ ਸਿੰਘ ਜੀ ਦਾ ਪਰਿਵਾਰ ਵੱਡਾ ਹੁੰਦਾ ਗਿਆ, ਭਾਵ ਹੋਰ ਵੀ ਅਪਾਹਜ, ਮੰਦਬੁੱਧੀ ਤੇ ਬੇਸਹਾਰਾ ਆਪ ਜੀ ਕੋਲ ਆਉਣੇ ਸ਼ੁਰੂ ਹੋ ਗਏ। ਸੋ ਇਹਨਾਂ ਸਾਰਿਆਂ ਦੀ ਸਾਂਭ ਸੰਭਾਲ ਲਈ ਇੱਕ ਸਥਾਈ ਟਿਕਾਣੇ ਦੀ ਲੋੜ ਸੀ। ਸੋ ਆਪ ਜੀ ਨੇ ਇੱਕ ਬੰਦ ਪਏ ਸਿਨੇਮਾ ਹਾਲ ਵਿੱਚ ਆਰਜੀ ਟਿਕਾਣਾ ਕਰ ਲਿਆ। ਪਰ ਬਾਅਦ ਵਿੱਚ ਜਦੋਂ ਸਿਨੇਮਾ ਹਾਲ ਦੀ ਬਿਲਡਿੰਗ ਵਿਕਣ ਲੱਗੀ ਤਾਂ ਆਪ ਜੀ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਮਦਦ ਮੰਗ ਕੇ ਉਸ ਨੂੰ ਪੱਕੇ ਤੌਰ ਉੱਤੇ ਖਰੀਦ ਲਿਆ ਤੇ ਉਸ ਨੂੰ ਆਪਣਾ ਪੱਕਾ ਘਰ ਬਣਾ ਲਿਆ। ਆਪ ਜੀ ਜਿੱਥੇ ਮਹਾਨ ਪਰਉਪਕਾਰੀ ਤੇ ਸੇਵਾ ਦੇ ਪੁੰਨ ਸਨ, ਉੱਥੇ ਨਾਲ ਹੀ ਆਪ ਜੀ ਉੱਚ ਕੋਟੀ ਦੇ ਵਿਦਵਾਨ ਲਿਖਾਰੀ ਵੀ ਸਨ। ਆਪ ਜੀ ਨੇ ਲੋਕ ਭਾਸ਼ਾ ਵਿੱਚ ਅਤਿ ਸੂਖਮ ਵਿਚਾਰਾਂ ਨੂੰ ਲਿਖ ਕੇ ਲੋਕਾਂ ਤੱਕ ਪਹੁੰਚਾਇਆ। ਆਪ ਜੀ ਨੇ ਪੰਜਾਬੀ, ਹਿੰਦੀ ਤੇ ਅੰਗਰੇਜ਼ੀ ਭਾਸ਼ਾ ਵਿੱਚ ਅਨੇਕਾਂ ਟਰੈਕਟ ਛਾਪ ਕੇ ਸੰਗਤ ਵਿੱਚ ਵੰਡੇ। ਆਪ ਜੀ ਦਰਬਾਰ ਸਾਹਿਬ ਦੇ ਮੁੱਖ ਦਰਵਾਜ਼ੇ ਉੱਤੇ ਆ ਕੇ ਬੈਠ ਜਾਂਦੇ ਤੇ ਆਉਂਦੀ ਜਾਂਦੀ ਸੰਗਤ ਨੂੰ ਆਬਾਦੀ ਦੇ ਵਾਧੇ, ਪਾਣੀ ਹਵਾ ਦੇ ਦੂਸ਼ਿਤ ਹੋ ਜਾਣ, ਜੰਗਲਾਂ ਦੇ ਕੱਟੇ ਜਾਣ, ਅੰਨ ਸੰਕਟ, ਦਰਿਆਵਾਂ ਦੇ ਗੰਦੇ ਪਾਣੀ, ਗਰੀਬੀ, ਅਨਪੜ੍ਹਤਾ, ਸੜਕ ਰੇਲ ਹਾਦਸੇ, ਬੇਰੁਜ਼ਗਾਰੀ ਆਦਿ ਕਈਆਂ ਸਮੱਸਿਆਵਾਂ ਬਾਰੇ ਇਸ਼ਤਿਹਾਰ ਤੇ ਕਿਤਾਬਚੇ ਵੰਡ ਕੇ ਸੁਚੇਤ ਕਰਦੇ ਤੇ ਸੰਗਤਾਂ ਨਾਲ ਵਿਚਾਰਾਂ ਵੀ ਕਰਦੇ। ਇਸ ਤਰ੍ਹਾਂ ਭਗਤ ਪੂਰਨ ਸਿੰਘ ਜੀ ਨੇ ਜਿੱਥੇ ਆਪਣਾ ਸਾਰਾ ਜੀਵਨ ਦੀਨ ਦੁਖੀਆਂ, ਰੋਗੀਆਂ ਤੇ ਅਪਾਹਜਾਂ ਦੀ ਸੇਵਾ ਨੂੰ ਸਮਰਪਿਤ ਕਰ ਦਿੱਤਾ, ਉੱਥੇ ਉਹਨਾਂ ਨੇ ਸਮਾਜਿਕ ਤੇ ਧਾਰਮਿਕ ਕ੍ਰਾਂਤੀ ਵਾਲਾ ਲਿਟਰੇਚਰ ਲਿਖ, ਛਾਪ ਅਤੇ ਵੰਡ ਕੇ ਸਮਾਜ ਦੇ ਕਲਿਆਣ ਅਤੇ ਭਲਾਈ ਪ੍ਰਤੀ ਵੀ ਮਹਾਨ ਕਾਰਜ ਕੀਤੇ। ਉਹਨਾਂ ਦਾ ਆਦਰਸ਼ ਸੀ ਕਿ ਹਰੇਕ ਬੰਦਾ ਹੱਥੀਂ ਕੰਮ ਕਰੇ, ਘਰੇਲੂ ਦਸਤਕਾਰੀਆਂ ਅਪਣਾਏ, ਦਰਖਤ ਲਾਏ ਅਤੇ ਅਪਾਹਜਾਂ ਤੇ ਲੋੜਵੰਦਾਂ ਦੀ ਸਹਾਇਤਾ ਕਰੇ। ਆਪ ਜੀ ਨੂੰ ਅਨੇਕਾਂ ਸੰਸਥਾਵਾਂ ਤੇ ਭਾਰਤ ਸਰਕਾਰ ਵੱਲੋਂ ਮਾਨ ਸਨਮਾਨ ਪ੍ਰਾਪਤ ਹੋਏ। ਆਪ ਜੀ ਨੂੰ ਉੱਨੀ ਸੌ ਇਕਿਆਸੀ ਵਿੱਚ ਭਾਰਤ ਸਰਕਾਰ ਵੱਲੋਂ ਪਦਮ ਸ਼੍ਰੀ ਅਵਾਰਡ, ਉੱਨੀ ਸੌ ਨੱਬੇ ਈਸਵੀ ਵਿੱਚ ਹਾਰਮਨੀ ਅਵਾਰਡ, ਉੱਨੀ ਸੌ ਇਕਾਨਵੇਂ ਈਸਵੀ ਵਿੱਚ ਰੋਗ ਰਤਨ ਅਵਾਰਡ ਅਤੇ ਭਾਈ ਕਨ੍ਹਈਆ ਜੀ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ। ਭਗਤ ਪੂਰਨ ਸਿੰਘ ਜੀ ਦੇ ਦਿਲ ਨੂੰ ਸਾਕਾ ਨੀਲਾ ਤਾਰਾ ਦੀ ਦੁਖਦਾਇਕ ਘਟਨਾ ਤੋਂ ਇੰਨਾ ਸਦਮਾ ਪਹੁੰਚਿਆ ਕਿ ਉਹਨਾਂ ਨੇ ਰੋਸ ਵਜੋਂ ਪਦਮ ਸ਼੍ਰੀ ਅਵਾਰਡ ਭਾਰਤ ਸਰਕਾਰ ਨੂੰ ਵਾਪਸ ਕਰ ਦਿੱਤਾ। ਭਗਤ ਪੂਰਨ ਸਿੰਘ ਨੇ ਆਪਣਾ ਅਖੀਰਲਾ ਸਮਾਂ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਅੱਗੇ ਬੈਠ ਕੇ ਸੰਗਤ ਨੂੰ ਮਾਨਵ ਸੇਵਾ, ਪਰਉਪਕਾਰ ਅਤੇ ਵਾਤਾਵਰਣ ਦੀ ਸੰਭਾਲ ਲਈ ਪ੍ਰੇਰਦਿਆਂ ਬਤੀਤ ਕੀਤਾ। ਅਖੀਰੇ ਮਹਾਨ ਪਰਉਪਕਾਰੀ ਰੂਹ ਭਗਤ ਪੂਰਨ ਸਿੰਘ ਜੀ ਪੰਜ ਅਗਸਤ ਉੱਨੀ ਸੌ ਬਾਨਵੇਂ ਈਸਵੀ ਨੂੰ ਅਕਾਲ ਚਲਾਣਾ ਕਰ ਗਏ। ਅੱਜ ਕੱਲ੍ਹ ਪਿੰਗਲਵਾੜਾ ਸੰਸਥਾ ਦੀਆਂ ਅੰਮ੍ਰਿਤਸਰ, ਜਲੰਧਰ, ਸੰਗਰੂਰ, ਮਾਨਾਵਾਲ, ਪਲਾਸੌਰ ਅਤੇ ਗੋਇੰਦਵਾਲ ਵਿਖੇ ਬ੍ਰਾਂਚਾਂ ਚੱਲ ਰਹੀਆਂ ਹਨ, ਜਿੱਥੇ ਬਾਰਾਂ ਸੌ ਦੇ ਕਰੀਬ ਲਾਵਾਰਿਸ ਤੇ ਬੇਸਹਾਰੇ ਲੂਲੇ ਲੰਗੜਿਆਂ ਦੀ ਸਾਂਭ ਸੰਭਾਲ ਕੀਤੀ ਜਾ ਰਹੀ ਹੈ। ਭਗਤ ਪੂਰਨ ਸਿੰਘ ਜੀ ਕੁਦਰਤੀ ਖੇਤੀ ਕਰਨ ਉੱਤੇ ਵੀ ਬੜਾ ਜ਼ੋਰ ਦਿੰਦੇ ਸਨ। ਸੋ ਅੱਜ ਕੱਲ੍ਹ ਪਿੰਗਲਵਾੜਾ ਸੰਸਥਾ ਵੱਲੋਂ ਕੁਦਰਤੀ ਖੇਤੀ ਕਰਨ ਦੇ ਉਪਰਾਲੇ ਵੀ ਕੀਤੇ ਜਾ ਰਹੇ ਹਨ। ਭਗਤ ਪੂਰਨ ਸਿੰਘ ਜੀ ਵੱਲੋਂ ਆਰੰਭ ਕੀਤੀ ਇਸ ਮਹਾਨ ਸੇਵਾ ਨੂੰ ਅੱਜ ਕੱਲ੍ਹ ਡਾਕਟਰ ਇੰਦਰਜੀਤ ਕੌਰ ਜੀ ਬਾਖੂਬੀ ਨਿਭਾ ਰਹੇ ਹਨ। ਇਹ ਸੀ ਕਹਾਣੀ ਇੱਕ ਅਜਿਹੇ ਮਹਾਨ ਸੇਵਾਦਾਰ ਦੀ ਜਿਸ ਨੇ ਆਪਣੀ ਸਾਰੀ ਜ਼ਿੰਦਗੀ ਹੋਰਨਾਂ ਦੇ ਲੇਖੇ ਲਾ ਦਿੱਤੀ। ਜੇਕਰ ਤੁਸੀਂ ਵੀ ਉਹਨਾਂ ਦੇ ਰਸਤੇ ਤੇ ਚੱਲਣਾ ਚਾਹੁੰਦੇ ਹੋ ਤਾਂ ਮਿਹਰਬਾਨੀ ਕਰਕੇ ਪਿੰਗਲਵਾੜਾ ਸੰਸਥਾ ਨੂੰ ਸਹਿਯੋਗ ਦੇਵੋ। ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਦੱਸੋ ਭਗਤ ਪੂਰਨ ਸਿੰਘ ਜੀ ਦੀ ਕਿਹੜੀ ਗੱਲ ਤੁਹਾਡੇ ਦਿਲ ਨੂੰ ਛੂਹ ਗਈ ਹੈ।